ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। My lifestyle channel ਤੇ ਤੁਹਾਡਾ ਸਵਾਗਤ ਆ। ਉਮੀਦ ਕਰਦੇ ਹਾਂ ਕਿ ਸਾਰੇ ਹੀ ਠੀਕ ਠਾਕ ਹੋਵੋਗੇ। ਅਸੀਂ ਵੀ ਬਿਲਕੁਲ ਠੀਕ ਹਾਂ। ਅੱਜ ਆਪਾਂ ਇਸ ਪੱਖੇ ਨੂੰ ਇਸ ਤਰੀਕੇ ਨਾਲ ਜੁਗਾੜ ਸੈੱਟ ਕਰਾਂਗੇ ਕਿ ਪੱਖਾ ਏਸੀ ਕੂਲਰ ਤੋਂ ਵੱਧ ਠੰਡੀ ਹਵਾ ਦੇ ਦਊਗਾ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਜੇਕਰ ਚੈਨਲ ਤੇ ਪਹਿਲੀ ਵਾਰੀ ਵਿਜ਼ਿਟ ਕਰਦੇ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਤੇ ਆਪਾਂ ਇਸ ਨਾਲ ਕੀ ਜੁਗਾੜ ਸੈੱਟ ਕਰਦੇ ਹਾਂ, ਉਹ ਤੁਹਾਨੂੰ ਦਿਖਾਉਂਦੇ ਹਾਂ ਕਿ ਏਸੀ ਤੇ ਕੂਲਰ ਇਹਦੀ ਹਵਾ ਦੇ ਅੱਗੇ ਫੇਲ ਹੋ ਜਾਣਗੇ। ਲਓ ਜੀ, ਉਹਦੇ ਲਈ ਆਪਾਂ ਨੇ ਲਈਆਂ ਨੇ ਇੱਥੇ ਦੋ ਬੋਤਲਾਂ ਪਲਾ ਆਪਣੇ ਕੋਲਡ ਡਰਿੰਕ ਵਾਲੀਆਂ। ਤੁਸੀਂ ਦੋ ਦੋ ਲੀਟਰ ਵਾਲੀ ਬੋਤਲ ਵੀ ਲੈ ਸਕਦੇ ਹੋ। ਇਹਨਾਂ ਨੂੰ ਆਪਾਂ ਉੱਪਰ ਤੋਂ ਕੱਟ ਕਰ ਲੈਣਾ, ਜਿੱਥੇ ਤੱਕ ਆਪਾਂ ਤੁਹਾਨੂੰ ਦੱਸ ਰਹੇ ਹਾਂ। ਇੱਥੋਂ ਆਪਾਂ ਕੋਈ ਚੀਜ਼ ਗਰਮ ਕਰਕੇ ਇਹਨਾਂ ਨੂੰ ਕੱਟ ਲਵਾਂਗੇ। ਇਸ ਤੋਂ ਬਾਅਦ ਆਪਾਂ ਇਹਨਾਂ ਦੇ ਵਿੱਚ ਬਰੀਕ ਬਰੀਕ ਹੋਲ ਕਰ ਲੈਣੇ ਨੇ, ਜਿਸ ਤਰ੍ਹਾਂ ਸੂਈ ਦੀ ਮਦਦ ਨਾਲ ਗਰਮ ਕਰਕੇ। ਇਹ ਆਪਾਂ ਗਲੀਆਂ ਥੋੜ੍ਹੀ ਸਾਵਧਾਨੀ ਨਾਲ ਕਰਨੀਆਂ ਨੇ, ਕਿਤੇ ਆਪਣੇ ਹੱਥ 'ਤੇ ਲੱਗਣ ਤੋਂ ਬਚਾਏ। ਲਓ ਜੀ, ਆਪਾਂ ਨੇ ਇਸ ਇਸ ਤਰ੍ਹਾਂ ਇਹਦੇ ਵਿੱਚ ਗਲੀਆਂ ਕਰ ਲਈਆਂ ਨੇ ਦੋਹੇ ਬੋਤਲਾਂ ਦੇ ਵਿੱਚ। ਇਸੇ ਤਰੀਕੇ ਨਾਲ ਆਪਾਂ ਦੂਸਰੀ ਬੋਤਲ ਦੇ ਵਿੱਚ ਵੀ ਕਰ ਲਏ ਨੇ। ਲਓ ਜੀ, ਤੁਸੀਂ ਦੇਖ ਸਕਦੇ ਹੋ ਬਰੀਕ ਬਰੀਕ ਗਲੀਆਂ ਕਰਨੀਆਂ ਨੇ ਇਹ ਆਪਾਂ ਨੇ। ਤੇ ਇਸ ਤੋਂ ਬਾਅਦ ਇੱਥੋਂ ਇੱਕ ਆਪਾਂ ਨੂੰ ਹੈਂਗ ਕਰਨ ਦੇ ਲਈ ਥੋੜ੍ਹਾ ਵੱਡਾ ਹੋਲ ਕਰਨਾ ਪਊਗਾ, ਜਿਸ ਇਸ ਤਰੀਕੇ ਨਾਲ ਦੋਨੋਂ ਹੀ ਬੋਤਲਾਂ 'ਤੇ ਆਪਾਂ ਇਸ ਤਰ੍ਹਾਂ ਦੇ ਹੋਲ ਕਰ ਲਵਾਂਗੇ। ਲਓ ਜੀ, ਹੁਣ ਆਪਾਂ ਇਹਨੂੰ ਆਪਣੇ ਪੱਖੇ ਦੀ ਬੈਕ ਸਾਈਡ ਸੈੱਟ ਕਰਦੇ ਹਾਂ ਡਿਸ ਡਿਸਕੋ ਦੀ ਮਦਦ ਦੇ ਨਾਲ। ਚੰਗੀ ਤਰ੍ਹਾਂ ਆਪਾਂ ਇਹਨਾਂ ਨੂੰ ਉਰੇ ਫਿਕਸ ਕਰਾਂਗੇ ਇਸ ਤਰੀਕੇ ਦੇ ਨਾਲ ਕਿ ਇਹ ਹਿੱਲਣ ਨਾ। ਲਓ ਜੀ, ਆਪਾਂ ਇਹ ਚੰਗੀ ਤਰ੍ਹਾਂ ਗੱਠ ਦੇ ਕੇ ਇੱਧਰ ਖੱਬੇ ਸੱਜੇ ਦੋਨੋਂ ਇੱਕ ਇੱਕ ਬੋਤਲ ਨੂੰ ਆਪਾਂ ਬਹੁਤ ਹੀ ਵਧੀਆ ਚੰਗੀ ਤਰ੍ਹਾਂ ਗੱਠ ਦੇ ਕੇ ਆਪਾਂ ਨੇ ਇਹਨੂੰ ਬੰਨ੍ਹ ਦੇਣਾ। ਇਹ ਜੁਗਾੜ ਤੁਸੀਂ ਕਦੇ ਦੇਖਿਆ ਨਹੀਂ ਹੋਣਾ ਜਿਸ ਤਰ੍ਹਾਂ ਦਾ ਅੱਜ ਤੁਸੀਂ ਦੇਖੋਗੇ। ਜੇਕਰ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿਵੇਂ ਦੀ ਲੱਗੀ ਹੈ ਵੀਡੀਓ। ਜਿਸ ਤਰ੍ਹਾਂ ਆਪਾਂ ਨੇ ਇੱਕ ਸਾਈਡ 'ਤੇ ਬੰਨ੍ਹ ਲਈ ਬੋਤਲ ਨੂੰ, ਉਸੇ ਤਰੀਕੇ ਨਾਲ ਆਪਾਂ ਦੂਸਰੀ ਸਾਈਡ 'ਤੇ ਸੈੱਟ ਕਰ ਲੈਂਦੇ ਹਾਂ, ਕਿਉਂਕਿ ਕਈ ਵਾਰ ਇਹੋ ਜਿਹੀ ਸਥਿਤੀ ਹੁੰਦੀ ਹੈ ਕਿ ਆਪਣੇ ਕੋਲ ਪ ਏਸੀ ਜਾਂ ਕੂਲਰ ਨਹੀਂ ਹੁੰਦਾ, ਤਾਂ ਆਪਾਂ ਇਸ ਪੱਖੇ ਨੂੰ ਕੂਲਰ ਬਣਾ ਸਕਦੇ ਹਾਂ। ਇਸ ਤਰੀਕੇ ਨਾਲ ਆਪਾਂ ਜੁਗਾੜ ਸੈੱਟ ਕਰਾਂਗੇ ਕਿ ਬਹੁਤ ਹੀ ਠੰਡੀ ਹਵਾ ਦਊਗਾ ਆਪਾਂ ਨੂੰ ਇਹ ਪੱਖਾ। ਤੁਸੀਂ ਦੇਖ ਕੇ ਹੈਰਾਨ ਹੋ ਜਾਓਗੇ। ਲਓ ਜੀ, ਆਪਾਂ ਨੇ ਬੋਤਲਾਂ ਨੂੰ ਦੋਨਾਂ ਸਾਈਡ 'ਤੇ ਵਧੀਆ ਤਰੀਕੇ ਦੇ ਨਾਲ ਗੱਠ ਦੇ ਕੇ ਬੰਨ੍ਹ ਦਿੱਤਾ।
ਲਓ ਜੀ, ਤੁਹਾਨੂੰ ਦਿਖਾਉਂਦੇ ਹਾਂ। ਇਸ ਤਰੀਕੇ ਨਾਲ ਆਪਣੇ ਦੋਨੇ ਬੋਤਲਾਂ ਸੈੱਟ ਹੋਣੀਆਂ ਚਾਹੀਦੀਆਂ ਨੇ। ਅਤੇ ਇਸ ਤੋਂ ਬਾਅਦ ਆਪਾਂ ਨੇ ਲਈ ਹੈ ਇੱਥੇ ਬਰਫ਼। ਤੁਸੀਂ ਕਿਊਬ ਵਾਲੀ ਬਰਫ਼ ਵੀ ਲੈ ਸਕਦੇ ਹੋ। ਇਹ ਮੈਂ ਜੋ ਆਪਾਂ ਕੌਲੇ 'ਚ ਜਮਾਉਂਦੇ ਆ, ਉਹ ਵਾਲੀ ਨੂੰ ਬਰੀਕ ਕਰ ਲਿਆ। ਇਹ ਬਰਫ਼ ਆਪਾਂ ਹੁਣ ਦੋਹੇ ਬੋਤਲਾਂ ਦੇ ਵਿੱਚ ਪਾ ਦੇਵਾਂਗੇ। ਤੁਸੀਂ ਯਕੀਨ ਮੰਨੋਗੇ, ਬਹੁਤ ਹੀ ਠੰਡੀ ਹਵਾ ਦੇਊਗਾ ਆਪਣਾ ਪੱਖਾ। ਤੁਸੀਂ ਵੀ ਜ਼ਰੂਰ ਇਸ ਤਰੀਕੇ ਨਾਲ ਟਰਾਈ ਕਰਕੇ ਦੇਖਿਓ। ਲਓ ਜੀ, ਆਪਾਂ ਦੋਨੋਂ ਸਾਈਡ 'ਤੇ ਬੋਤਲਾਂ ਦੇ ਵਿੱਚ ਬਰਫ਼ ਪਾ ਦਿੱਤੀ। ਜਦੋਂ ਆਪਾਂ ਪੱਖਾ ਚਲਾਵਾਂਗੇ, ਤੁਸੀਂ ਹਵਾ ਦਾ ਆਨੰਦ ਜ਼ਰੂਰ ਲੈ ਕੇ ਦੇਖਿਓ, ਕਦੇ ਟਰਾਈ ਜ਼ਰੂਰ ਕਰਕੇ ਦੇਖਿਓ। ਕਿਵੇਂ ਦਾ ਲੱਗੇ ਲੱਗੂਗਾ ਇਹ ਤਾਂ ਕਮੈਂਟ ਕਰਕੇ ਵੀ ਜ਼ਰੂਰ ਦੱਸਿਓ। ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਵਿੱਚ, ਜਦ ਤੱਕ ਸਾਰਿਆਂ ਨੂੰ ਸਤਿ ਸ੍ਰੀ ਅਕਾਲ।